ਲੈ ਵੀ ਸੱਜਣੋ, ਜਿਹੜਾ ਵੀਰ ਆ ਜੂਸ ਕੱਢ ਰਿਹਾ ਨਾ, ਇਹਦੀ ਵੀਡੀਓ ਤੁਸੀਂ ਇਹਦੀਆਂ ਗੱਲਾਂ ਸੁਣ ਕੇ, ਇਹਦੀ ਮਿਹਨਤ ਦੇਖ ਕੇ ਆਪਣੇ ਆਪ ਸ਼ੇਅਰ ਕਰ ਦੇਣੀ ਹੈ, ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਠੀਕ ਹੈ। ਕਿਉਂਕਿ ਇਸ ਵੀਰ ਨੇ ਪਹਿਲਾਂ ਯੂ ਐਸ ਏ ਦੀ ਜਿਹੜੀ ਫਾਈਲ ਸੀ ਉਹ ਲਾਈ ਸੀ, ਉਹਦੇ ਵਿੱਚੋਂ ਏਜੰਟਾਂ ਨੇ ਇਹ ਵੀਰ ਨੂੰ ਧੋਖਾ ਦਿੱਤਾ, ਇਹਦਾ ਜਿਹੜਾ ਪੈਸਾ ਸੀ ਉਸ ਦੇ ਵਿੱਚ ਬਰਬਾਦ ਹੋ ਗਿਆ। ਫਿਰ ਇਹ ਕਹਿੰਦਾ ਮੈਨੂੰ ਕਿਸੇ ਬੰਦੇ ਨੇ ਸਮਝਾਇਆ ਵੀ ਯਾਰ ਕੰਮ ਤਾਂ ਜਿਹੜਾ ਉਹ Punjab ਦੇ ਵਿੱਚ ਹੀ ਬਹੁਤ ਹੈ, ਵੀ ਤੂੰ ਆ Punjab ਦੇ ਵਿੱਚ ਹੀ ਕੰਮ ਕਰ ਲੈ। ਇਹ ਕਹਿੰਦਾ ਫਿਰ ਮੈਂ ਆਪਦੀ ਜਿਹੜੀ ਰੇਹੜੀ ਹੈ ਇਹ ਲਿੱਤੀ ਹੈ। ਇਹ ਵੀਰ Granthi ਹੈ, ਰਾਗੀ ਵੀ ਹੈ, ਪਾਠੀ ਵੀ ਹੈ, ਰਾਗੀ ਵੀ ਹੈ, ਜਿਹੜਾ ਉਹ ਗੁਰੂ ਕੇ ਕੀਰਤਨੀਏ ਵੀ ਨੇ ਸਿੰਘ ਇਹ। ਫਿਰ ਇਹਨਾਂ ਨੇ ਕੀ ਕੀਤਾ ਨਾ, ਫਿਰ ਰਲ ਕੇ ਦੋ ਵੀਰਾਂ ਨੇ ਇਹ ਰੇਹੜੀ ਲਾਈ ਹੈ। ਰੇਹੜੀ ਜਿਹੜੀ ਲਾਈ ਹੈ ਸੰਗਰੂਰ ਤੋਂ ਨੈਸ਼ਨਲ ਹਾਈਵੇ ਬਰਨਾਲਾ ਰੋਡ ਨੂੰ, ਜਦੋਂ ਸੰਗਰੂਰ ਤੋਂ ਆਪਾਂ ਬਰਨਾਲਾ ਰੋਡ ਨੂੰ ਜਾਂਦੇ ਹਾਂ, ਬਠਿੰਡੇ ਨੂੰ ਜਾਂਦੇ ਹਾਂ ਨਾ, ਤਾਂ ਗੁਰਦੁਆਰਾ ਮਸਤੂਆਣਾ ਸਾਹਿਬ ਰਸਤੇ ਦੇ ਵਿੱਚ ਪੈਂਦਾ, ਸਾਰੀ ਦੁਨੀਆ ਹੀ ਜਾਣਦੀ ਹੈ ਤਕਰੀਬਨ। ਬਿਲਕੁਲ ਮਸਤੂਆਣਾ ਸਾਹਿਬ ਜਿੱਥੇ ਬੱਸ ਸਟੈਂਡ ਹੈ, ਉੱਥੇ ਇਹਨਾਂ ਦੀ ਰੇਹੜੀ ਲੱਗੀ ਹੋਈ ਹੈ। ਜਦੋਂ ਤੁਸੀਂ ਵੀ ਸੰਗਰੂਰ ਤੋਂ ਬਰਨਾਲੇ ਨੂੰ ਜਾਂਦੇ ਹੋ ਜਾਂ ਬਰਨਾਲੇ ਤੋਂ ਸੰਗਰੂਰ ਨੂੰ ਆਉਂਦੇ ਹੋ, ਜਾਂ ਜਿਹੜੀ ਵੀ ਸੰਗਤ ਮਸਤੂਆਣਾ ਸਾਹਿਬ ਨਤਮਸਤਕ ਹੁੰਦੀ ਹੈ, ਮੱਥਾ ਟੇਕਣ ਆਉਂਦੀ ਹੈ, ਉਹਨਾਂ ਨੇ ਇਸ Gursikh ਵੀਰ ਦੀ ਰੇਹੜੀ 'ਤੇ ਆ ਕੇ ਜਿਹੜਾ ਗੰਨੇ ਦਾ ਰਸ ਹੈ, ਗੰਨੇ ਦਾ ਜੂਸ ਹੈ, ਇਹ ਜ਼ਰੂਰ ਪੀ ਕੇ ਜਾਣਾ। ਕਿਉਂਕਿ ਯਾਰ ਆਪਾਂ ਬਾਹਰਲੇ ਦੇਸ਼ਾਂ ਤੋਂ ਜਿਹੜੇ ਮੰਨ ਲੈ ਬਿਹਾਰ ਤੋਂ ਭਈਏ ਵਗੈਰਾ ਆਪਣੇ ਇੱਧਰ ਆਉਂਦੇ ਹੈ, ਆਪਾਂ ਉਹਨਾਂ ਦੀ ਹੂਬਹੂ ਮਦਦ ਕਰਦੇ ਹਾਂ ਵੀ ਯਾਰ ਉਹਨਾਂ ਦੇ ਰੇਹੜੀਆਂ 'ਤੇ ਆਪਾਂ ਜ਼ਿਆਦਾ ਇਕੱਠ ਕਰਦੇ ਹਾਂ, ਜਾਂਦੇ ਹਾਂ, ਹੈ ਨਾ। ਇਸ ਕਰਕੇ ਆਪਣਾ ਸਭ ਤੋਂ ਜ਼ਿਆਦਾ ਫਰਜ਼ ਬਣਦਾ ਕਿ ਆਪਾਂ ਆਪਣੇ ਪੰਜਾਬੀ ਵੀਰਾਂ ਦੀ, Punjab ਦੇ ਜਿਹੜੇ ਨੌਜਵਾਨ ਵੀਰ ਮਿਹਨਤ ਕਰਦੇ ਨੇ, ਠੱਗੀ ਚੋਰੀ ਤਾਂ ਨਹੀਂ ਮਾਰ ਰਹੇ ਨਾ, ਆਪਦੀ Kirt ਕਰਕੇ ਖਾ ਰਹੇ ਨੇ, ਤਾਂ ਕਰਕੇ ਆਪਾਂ ਉਹਨਾਂ ਦੀ ਮਦਦ ਕਰੀਏ। ਪਹਿਲੀ ਗੱਲ ਤੇ Gursikh ਵੀਰ ਨੇ, ਕਿਉਂਕਿ ਇਹਨਾਂ ਨੇ ਕੋਈ ਬੀੜੀਆਂ ਸਿਗਰਟਾਂ ਨਹੀਂ ਪੀਣੀਆਂ। ਕਈ ਵਾਰ ਆਪਾਂ ਦੇਖਦੇ ਹਾਂ ਇੱਕ ਪਾਸੇ ਉਹ ਬੀੜੀਆਂ ਸਿਗਰਟਾਂ ਲਾਈ ਜਾਂਦੇ ਹੁੰਦੇ ਆ ਅਤੇ ਦੂਸਰੇ ਪਾਸੇ ਸਾਨੂੰ ਜੂਸ ਪਿਆਈ ਜਾਂਦੇ ਹੁੰਦੇ ਆ, ਹੈ ਨਾ। ਉਹ ਚੀਜ਼ ਨਾਲ ਤਾਂ ਜੇ ਤੁਸੀਂ ਇਹਨਾਂ ਦੀ ਰੇਹੜੀ ਉੱਤੇ ਆ ਕੇ ਜੂਸ ਪੀਵੋਗੇ, ਤੁਹਾਡੀ ਉਮਰ ਵੱਧ ਜਾਣੀ ਹੈ, ਤੁਹਾਡੀ ਉਮਰ ਵੱਧ ਜਾਣੀ ਹੈ ਇਹ ਰੇਹੜੀ 'ਤੇ ਜੂਸ ਪੀਣ ਨਾਲ। ਕਿਉਂ ਵੱਧ ਜਾਣੀ ਹੈ? ਕਿਉਂਕਿ ਗੁਰੂ ਦੀਆਂ ਅਸੀਸਾਂ ਨੇ ਯਾਰ। ਲੋਕੇਸ਼ਨ ਚੈੱਕ ਕਰੋ ਤੁਸੀਂ ਨਾਲ ਦੀ ਨਾਲ, ਗੁਰੂ ਦੀਆਂ ਅਸੀਸਾਂ ਨੇ ਇਹਨਾਂ ਦੇ ਗੁਰਸਿੱਖਾਂ ਦੇ ਉੱਤੇ, ਗੁਰੂ ਦੀ ਬਖਸ਼ਿਸ਼ ਹੈ, ਅੰਮ੍ਰਿਤਧਾਰੀ ਸਿੰਘ ਨੇ ਅਤੇ ਇਹਨਾਂ ਦੀ ਮਿਹਨਤ ਨੂੰ ਅਸੀਂ ਸਲਾਮ ਹੈ। ਕਿਉਂਕਿ ਦਿਨੇ ਯਾਰ ਰੇਹੜੀ ਲਾਉਂਦੇ ਆ, ਸ਼ਾਮ ਨੂੰ ਕਥਾ ਦੀ ਕੀਰਤਨ ਦੀ ਡਿਊਟੀ ਵੀ ਨਾਲ ਦੀ ਨਾਲ ਕਰ ਰਹੇ ਨੇ। ਐਸੇ ਮਿਹਨਤੀ ਜਿਹੜੇ ਇਨਸਾਨ ਹੁੰਦੇ ਆ ਨਾ ਸੱਜਣੋ, ਉਹ Punjab ਦੇ ਜਿਹੜੇ ਕੋਨੇ-ਕੋਨੇ ਦੇ ਵਿੱਚ ਆਪਾਂ ਕਹਿ ਦਈਏ ਨਾ ਵੀ ਬਹੁਤ ਘੱਟ ਨੇ। ਜ਼ਿਆਦਾਤਰ ਨੌਜਵਾਨਾਂ ਦਾ ਅੱਜ ਦੇ ਸਮੇਂ ਸਮੇਂ ਦੇ ਵਿੱਚ ਕੀ ਆ ਦੇਖਿਆ ਜਾਵੇ, ਕੋਈ ਨਸ਼ਿਆਂ ਦੇ ਵਿੱਚ ਪਿਆ, ਕੋਈ ਕਿਸੇ ਮਾਈ ਦੀਆਂ ਵਾਲੀਆਂ ਲਾਹ ਕੇ ਲੈ ਗਿਆ, ਕੋਈ ਕੀ ਕਰਕੇ ਲੈ ਗਿਆ, ਹੈ ਨਾ। ਇੱਦਾਂ ਦੇ ਜਿਹੜੇ ਕੰਮ ਹੈ ਉਹ ਕੁਝ ਜ਼ਿਆਦਾ ਚੱਲੀ ਜਾਂਦੇ ਆ Punjab ਦੇ ਵਿੱਚ, ਜਿਹਦੇ ਕਰਕੇ ਆਪਾਂ ਲੋਕਾਂ ਦੀ ਨਿਗਾਹ ਦੇ ਵਿੱਚ Punjab ਨੂੰ ਮਾੜਾ ਦਿਖਾਇਆ ਜਾ ਰਿਹਾ। Punjab ਵਰਗਾ ਦੇਸ਼ ਸਾਰੀ ਦੁਨੀਆ ਦੇ ਵਿੱਚ ਨਹੀਂ ਹੈ, ਕਿੱਥੇ ਮਰਜ਼ੀ ਤੁਰੀ ਫਿਰੋ। ਕਿਉਂਕਿ ਯਾਰ ਗੁਰੂਆਂ ਪੀਰਾਂ ਰਹਿਬਰਾਂ ਦੀ ਧਰਤੀ ਹੈ, ਸੰਤਾਂ ਮਹਾਂਪੁਰਖਾਂ ਦੀ ਧਰਤੀ ਹੈ। ਸਾਡਾ ਵੀਡੀਓ ਪਾਉਣ ਦਾ ਮੇਨ ਮਕਸਦ ਸੱਜਣੋ ਇਹ ਹੈ, ਤੁਹਾਡਾ ਫਰਜ਼ ਬਣਦਾ ਵੀ ਜੇਕਰ ਤੁਸੀਂ ਸੰਗਰੂਰ ਤੋਂ ਬਰਨਾਲਾ, ਦੁਬਾਰਾ ਫੇਰ ਕਹਿ ਰਹੇ ਹਾਂ, ਬਰਨਾਲੇ ਤੋਂ ਸੰਗਰੂਰ ਜਾਂ ਤੁਸੀਂ ਮਸਤੂਆਣਾ ਸਾਹਿਬ ਨਤਮਸਤਕ ਹੁੰਦੇ ਹੋ, ਤਾਂ ਇਸ Gursikh ਵੀਰਾਂ ਦੀ ਰੇਹੜੀ ਦੇ ਉੱਤੇ ਤੁਸੀਂ ਜ਼ਰੂਰ ਜੂਸ ਪੀ ਕੇ ਜਾਣਾ ਹੈ, ਠੀਕ ਹੈ। ਠੰਡਾ ਮਿੱਠਾ ਜਲ ਹੈ ਜਿਹੜਾ ਹੈ ਨਾ, ਜੂਸ ਹੈ, ਇਹ ਤੁਸੀਂ ਜ਼ਰੂਰ ਛਕ ਕੇ ਜਾਣਾ ਹੈ ਨਾ। ਬਹੁਤ ਯਾਰ ਸਫਾਈ ਵਾਲਾ ਕੰਮ ਹੈ। ਨਸ਼ੇੜੀ ਬੰਦਿਆਂ ਦੀ ਆਪਾਂ ਖਾਂਦੇ ਹਾਂ ਉਹਨਾਂ ਦੇ ਹੱਥ ਦਾ, ਉਹ ਇੱਕ ਪਾਸੇ ਜੂਠੇ ਮਿੱਠੇ ਜਿਹੇ ਹੱਥ ਲਾਈ ਜਾਂਦੇ ਹੁੰਦੇ ਆ ਯਾਰ, ਨਾ ਕੋਈ ਆਨੰਦ ਆਉਂਦਾ ਨਾ ਪੀਣ ਦਾ, ਪਰ ਫਿਰ ਵੀ ਅਸੀਂ ਅੰਦਰ ਖੁਸ਼ ਹੋ ਕੇ ਪੀਂਦੇ ਹਾਂ। ਪਰ ਇਹ ਹੁਣ ਤੁਹਾਡਾ ਫਰਜ਼ ਬਣਦਾ। ਬਾਕੀ ਜਿਹੜੀ ਆਪਾਂ ਵੀਰ ਨਾਲ ਗੱਲਬਾਤ ਕਰਾਉਣੇ ਆ ਵੀ ਉਹਨਾਂ ਨੇ ਕਥਾ ਕਰਦੇ ਸਮੇਂ ਵੀ ਨਾਲ ਕਥਾ ਵੀ ਕਰਦੇ ਨੇ, ਨਾਲ ਇਹ ਜਿਹੜੀ ਰੇਹੜੀ ਲਾਉਣ ਦਾ ਕਿਵੇਂ ਵਿਚਾਰ ਬਣਿਆ ਹਨਾ, ਵੀ ਕਥਾ ਦੇ ਨਾਲ ਨਾਲ ਰੇਹੜੀ ਉਹਨਾਂ ਨੇ ਕਿਉਂ ਲਾਈ, ਕੀ ਗੱਲਬਾਤ ਹੈ, ਇਹ ਅਸੀਂ ਤੁਹਾਡੀ ਨਾਲ ਦੀ ਨਾਲ ਗੱਲਬਾਤ ਵੀ ਉਸ ਵੀਰ ਦੇ ਨਾਲ ਕਥਾਵਾਚਕ ਗਿਆਨੀ ਸਾਹਿਬ ਨਾਲ ਕਰਾਉਣੇ ਆ। ਹੁਣ ਵੀਡੀਓ ਸੱਜਣੋ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਹਨਾ, ਤਾਂ ਜੋ ਹੋਰਾਂ ਤੱਕ ਵੀ ਭੇਜਿਓ ਹਨਾ। ਲੈ ਜੋ ਵੀ ਉਹ ਵੀਰ ਦੀ ਹੱਡ ਬੀਤੀ ਆ ਉਹ ਅਸੀਂ ਤੁਹਾਡੇ ਅੱਗੇ ਹੁਣ ਬਿਆਨ ਕਰ ਰਹੇ ਆ, ਸੁਣਿਓ ਧਿਆਨ। Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਭਾਈ ਸਾਹਿਬ ਧੁੱਪ ਦੇ ਵਿੱਚ ਲੱਗੇ ਹੋਏ ਹੋ ਮਿਹਨਤ ਕਰਨ?
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਨੇ ਜੀ ਥੋੜ੍ਹੇ ਦਿਨ ਪਹਿਲਾਂ Kirt ਸ਼ੁਰੂ ਕੀਤੀ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜਾ ਸਭ ਤੋਂ ਪਹਿਲਾਂ ਉਪਦੇਸ਼ ਦਿੱਤਾ ਸੀ, ਉਹ Kirt ਕਰਨ ਦੇ ਦਿੱਤਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਦੇਖਿਆ ਹੋਣਾ ਮੇਰੇ ਸਮੇਤ ਜਿੰਨੇ ਵੀ ਪ੍ਰਚਾਰਕ ਨੇ, ਜਿੰਨੇ ਵੀ ਕੀਰਤਨ ਕਥਾ ਕਰਨ ਵਾਲੇ ਹੈ, ਉਹ ਅਕਸਰ ਹੀ ਸਟੇਜਾਂ ਤੇ ਜਾ ਕੇ Kirt ਦੀ ਗੱਲ ਕਰਦੇ।
ਹਾਂਜੀ।
ਵੈਸੇ ਤਾਂ ਕਰਦੇ ਵੀ ਬਹੁਤ ਘੱਟ ਨੇ।
ਹੂੰ।
ਚਲੋ ਜੇ Kirt ਦੀ ਗੱਲ ਕਰਦੇ ਹੈ, ਪਰ ਉਹ ਆਪਣੇ ਜੀਵਨ ਵਿੱਚ ਇਸ ਉਪਦੇਸ਼ ਨੂੰ ਅਪਣਾਉਂਦੇ ਨਹੀਂ।
ਬਿਲਕੁਲ।
ਸੋ ਪਹਿਲਾਂ ਵੀ ਮੈਂ ਕਾਫੀ ਸਮੇਂ ਤੋਂ ਖੇਤੀਬਾੜੀ ਕਰਦਾ ਤੇ ਨਾਲ ਦੀ ਨਾਲ ਜਿਵੇਂ ਘਰ ਦੇ ਵਿੱਚ ਮੱਝਾਂ ਵਗੈਰਾ ਰੱਖ ਕੇ ਵੀ Kirt ਕਰੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਵਾਰ ਆਪਾਂ ਨੇ ਇਹ ਗੰਨੇ ਦੇ ਰਸ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ। ਇੱਕ Gursikh ਮੇਰੇ ਨਾਲ ਹੈ, ਹੋਰ ਵੀਰ ਜਿਹੜਾ ਤਬਲਾ ਵਾਦਕ ਹੈ ਗੁਰਦੁਆਰਾ ਸਾਹਿਬ, ਕਿ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਗੁਰਦੁਆਰਿਆਂ ਦੇ ਵਿੱਚ ਜਿੰਨੇ ਵੀ ਪ੍ਰਚਾਰਕ ਨੇ ਜਾਂ ਰਾਗੀ ਸਿੰਘ ਨੇ ਜਾਂ ਕੀਰਤਨੀਏ ਸਿੰਘ ਨੇ, ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਬਹੁਤ ਜ਼ਿਆਦਾ ਘੱਟ ਨੇ, ਜਿਹਦੇ ਨਾਲ ਉਹਨਾਂ ਦਾ ਤੇਲ ਖਰਚਾ ਵੀ ਪੂਰਾ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਨਹੀਂ ਵੀ ਮੈਂ ਕਿਸੇ ਤੇ ਅਹਿਸਾਨ ਕਰ ਰਿਹਾ, ਮੈਂ ਆਪਣੀ Kirt ਕਰ ਰਿਹਾ।
ਠੀਕ ਹੈ ਜੀ। ਹਾਂ, ਆਪਦੀ ਮਿਹਨਤ ਹੈ ਬਿਲਕੁਲ।
ਹੋਰ ਵੀਰ ਮੇਰੇ ਨਾਲੋਂ ਵੀ ਵੱਧ ਹਾਰਡ ਵਰਕ ਕਰਦੇ ਆ, ਜਿਹੜੇ ਹੁਣ ਵਿਦੇਸ਼ਾਂ ਵਿੱਚ ਵੀ ਜਾ ਕੇ ਤਾਂ ਕੰਮ ਕਰਦੇ ਨਾ, ਪਰ ਉੱਥੇ ਹੁੰਦਾ ਵੀ ਅਸੀਂ ਥੋੜ੍ਹਾ ਲੋਕਾਂ ਦੀਆਂ ਅੱਖਾਂ ਤੋਂ ਪਰੇ ਹਾਂ, ਉਰੇ ਸਾਨੂੰ ਆਪਣੇ ਲੋਕ ਦੇਖਦੇ ਆ, ਕਿਉਂਕਿ ਜਿਹੜੀ ਪ੍ਰਭਤਾ ਹੁੰਦੀ ਹੈ ਬੰਦੇ ਨੂੰ ਕੰਮ ਨਹੀਂ ਕਰਨ ਦਿੰਦੀ, ਵੀ ਚਾਰ ਲੋਕ ਮੈਨੂੰ ਫਤਿਹ ਬੁਲਾਉਂਦੇ ਆ ਜੀ, ਸਤਿ ਸ੍ਰੀ ਅਕਾਲ ਬੁਲਾਉਂਦੇ ਹਨ।
ਹੂੰ। ਬਿਲਕੁਲ।
ਤੇ ਪਹਿਲਾਂ ਪਹਿਲਾਂ ਮੈਨੂੰ ਵੀ ਥੋੜ੍ਹਾ ਜਿਹਾ ਔਖਾ ਲੱਗਿਆ ਸੀ ਇੱਕ ਦੋ ਦਿਨ, ਫਿਰ ਮੈਂ ਕਿਹਾ ਠੀਕ ਹੈ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਉਹ ਕੁਦਰਤੀ ਜਦੋਂ ਸ਼ਾਮ ਦੀ ਕਥਾ ਆਪਾਂ ਕਰਦੇ ਹਾਂ, ਇਤਿਹਾਸ ਵੀ ਉਹੀ ਚੱਲ ਰਿਹਾ ਸੀ ਗੁਰੂ ਨਾਨਕ ਸਾਹਿਬ ਦਾ, ਤੇ ਜਦੋਂ ਖੇਤਾਂ ਵਿੱਚ ਜਾ ਕੇ Kirt ਕਰਦੇ ਹੈ ਤੇ ਭਾਈ ਲਹਿਣਾ ਜੀ ਨੂੰ ਵੀ ਉਸੇ Kirt ਦੇ ਵਿੱਚ ਜੋੜਿਆ ਨਾ।
ਠੀਕ ਹੈ ਜੀ।
ਮੈਂ ਕਿਹਾ ਵੀ ਕਿਉਂ ਨਾ ਆਪਾਂ ਜਿਹੜੀ ਕਥਾ ਸੰਗਤ ਨੂੰ ਕਰਦੇ ਹਾਂ ਉਹਦਾ ਰੂਪ ਹੋ ਜਾਈਏ ਤੇ ਬਾਹਲੀ ਵਧੀਆ ਚੰਗੀ ਗੱਲ ਹਨ।
ਠੀਕ ਹੈ। ਹਾਂਜੀ।
ਵੀ ਗੱਲਾਂ ਤਾਂ ਹੁਣ ਸਾਰੀ ਕਰ ਰਹੇ ਹਾਂ ਆਪਾਂ, ਬਾਣੀ ਦਾ ਵੀ ਬਚਨ ਆ ਵੀ ਅਵਰ ਉਪਦੇਸ਼ੈ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ।
ਹਾਂਜੀ। ਹਾਂਜੀ।
ਸੋ ਆਪਾਂ ਫਿਰ ਇਹ ਜਿਹੜੀ ਗੰਨੇ ਦੇ ਰਸ ਦੀ ਜਿਹੜੀ Kirt ਸ਼ੁਰੂ ਕੀਤੀ ਹੈ, ਪਹਿਲਾਂ ਆਪਾਂ ਗੰਨਾ ਖਰੀਦਦੇ ਹਾਂ, ਉਹ ਸਾਹਮਣੇ ਗੰਨਾ ਲਿਆ ਕੇ ਰੱਖਿਆ ਹੋਇਆ।
ਉਸ ਤੋਂ ਬਾਅਦ ਗੰਨੇ ਨੂੰ ਪਾਣੀ ਦੇ ਵਿੱਚ ਸੁੱਟ ਕੇ ਗੰਨੇ ਨੂੰ ਸਾਫ਼ ਕੀਤਾ ਜਾਂਦਾ।
ਠੀਕ ਹੈ ਜੀ।
ਪਹਿਲਾਂ ਪਹਿਲਾਂ ਗੰਨੇ ਦੇ ਉੱਪਰੋਂ ਜਿਹੜਾ ਛਿਲਕਾ ਉਹ ਲਾਹੁੰਦੇ ਆ, ਫਿਰ ਪਾਣੀ ਵਿੱਚ ਸੁੱਟ ਕੇ ਗੰਨੇ ਨੂੰ ਸਾਫ਼ ਕੀਤਾ ਜਾਂਦਾ, ਕਿਉਂਕਿ ਆਪਾਂ ਇੱਕ ਤੇ ਜਿਹੜਾ ਆਪਣਾ ਗੰਨਾ ਇਹ ਔਰਗੈਨਿਕ ਢੰਗ ਦੇ ਨਾਲ ਤਿਆਰ ਕੀਤਾ ਹੋਇਆ, ਇਹਦੇ ਵਿੱਚ ਕੋਈ ਰੇਹ ਸਪਰੇਅ ਨਹੀਂ ਪਾਈ।
ਹੂੰ।
ਸ਼ੁੱਧ ਭਾਵੇਂ ਆਪਾਂ ਨੂੰ ਮਹਿੰਗਾ ਮਿਲਿਆ, ਪਰ ਆਪਾਂ ਜਿਹੜਾ ਸ਼ੁੱਧ ਰਸ ਪਿਆਉਂਦੇ ਆ ਬੜੀ ਸਫਾਈ ਦੇ ਨਾਲ, ਤੇ ਵੀ ਲੋਕਾਂ ਨੂੰ ਆਪਾਂ ਵਧੀਆ ਰਸ ਪਿਆਈਏ, ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕਰੀਏ।
ਠੀਕ ਹੈ ਜੀ।
ਹੁਣ ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਸਾਫ਼ ਕਰਾਂਗੇ, ਉਸ ਤੋਂ ਬਾਅਦ ਇਹਦੇ ਟੋਟੇ ਕਰਕੇ ਫਿਰ ਆਪਾਂ ਉੱਥੇ ਤੱਕ ਇਹਨੂੰ ਲੈ ਕੇ ਜਾਵਾਂਗੇ, ਫਿਰ ਉਹਦੇ ਵਿੱਚ ਪੀੜ ਕੇ ਇਹਦਾ ਰਸ ਪਿਆ ਕੇ ਤੁਹਾਨੂੰ ਸਾਰਿਆਂ ਨੂੰ ਛਕਾਵਾਂਗੇ।
ਠੀਕ ਹੈ ਜੀ।
ਸੋ ਮੇਰੀ ਤੇ ਤੁਹਾਨੂੰ ਬੇਨਤੀ ਹੈ ਵੀ ਇੱਕ ਤੇ ਕੰਮ ਕਰਦੇ ਹਾਂ, Kirt ਕਰਦੇ ਹਾਂ, ਆਪਾਂ ਨੂੰ ਸ਼ਰਮ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਅਸੀਂ ਜੁੱਤੀਆਂ ਗੰਢਣ ਵਾਲੇ ਭਗਤਾਂ ਦੀ ਗੱਲ ਕਰਦੇ ਹਾਂ ਤਾਂ Kirt ਦੇਖੋ ਕੋਈ ਵੀ ਹੋਵੇ, Kirt ਛੋਟੀ ਵੱਡੀ ਨਹੀਂ ਹੁੰਦੀ, ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਹੈ। ਸੋ ਹੁਣ ਮੈਂ ਸਵੇਰੇ ਵੀ ਕਥਾ ਦੀ ਹਾਜ਼ਰੀ ਭਰ ਕੇ ਆਇਆ ਤੇ ਸ਼ਾਮ ਨੂੰ ਫਿਰ ਮੇਰੀ ਕਥਾ ਦੀ ਡਿਊਟੀ ਹੈ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਤੇ ਦਿਨ ਦਾ ਜਿਹੜਾ ਸਮਾਂ ਬਚਦਾ ਉਦੋਂ ਆਪਾਂ ਇਹ Kirt ਕਰੀਦੀ ਹੈ। ਸੋ ਵਧੀਆ ਗੱਲ ਹੈ, ਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਤੁਹਾਨੂੰ Kirt ਕਰਨੀ ਚਾਹੀਦੀ ਹੈ ਨਾ, ਮੰਗ ਕੇ ਖਾਣ ਦੇ ਨਾਲੋਂ ਜਾਂ ਚੋਰੀ ਦੇ ਨਾਲੋਂ Kirt ਕਰਨੀ ਬਹੁਤ ਚੰਗੀ ਗੱਲ ਹੈ।
ਠੀਕ।
ਪਹਿਲਾਂ ਤੋਂ ਸਾਡੇ ਬਜ਼ੁਰਗ ਕਰਦੇ ਆ ਰਹੇ, ਵੱਡ ਵਡੇਰੇ ਕਰਦੇ ਆ ਰਹੇ, ਆਪਾਂ ਵੀ ਉਹ Kirt ਜਿਹੜੀ ਸ਼ੁਰੂ ਕੀਤੀ ਹੈ। ਸੋ ਵੈਸੇ ਬਹੁਤ ਮਿਹਨਤ ਦਾ ਕੰਮ ਹੈ। ਦੇਖੋ ਮੈਨੂੰ ਵੀ ਪਹਿਲਾਂ ਲੱਗਦਾ ਸੀ ਜਿਹੜੇ ਪੱਖਿਆਂ ਥੱਲੇ ਬੈਠ ਕੇ ਵੀ ਬੜਾ ਸੌਖਾ ਕੰਮ ਹੁੰਦਾ ਨਾ, ਤੇ ਬਹੁਤ ਔਖਾ ਕੰਮ ਹੈ ਅਗਲੇ ਦੇ ਮੂੰਹ ਤੱਕ ਰਸ ਭੇਜਣਾ, ਤੇ ਬਹੁਤ ਜ਼ਿਆਦਾ ਮਿਹਨਤ ਆਉਂਦੀ ਹੈ, ਪੂਰਾ ਹਾਰਡ ਵਰਕ ਹੈ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਆਪਾਂ ਕਰ ਰਹੇ ਹਾਂ ਚੜ੍ਹਦੀ ਕਲਾ ਦੇ ਨਾਲ। ਬਸ ਇਹ ਬੇਨਤੀ ਹੈ Gursikh ਵੀਰਾਂ ਨੂੰ ਵੀ ਜਦੋਂ ਤੁਸੀਂ ਮਸਤੂਆਣਾ ਸਾਹਿਬ ਆਓ ਜਾਂ ਤੁਸੀਂ ਬਠਿੰਡੇ ਨੂੰ ਜਾਂਦੇ ਹੋ ਸੰਗਰੂਰ ਸੰਗਰੂਰ ਤੋਂ, ਤਾਂ ਰਸਤੇ ਵਿੱਚ ਆਪਣੀ ਜਿਹੜੀ ਰਸ ਦੀ ਜਿਹੜੀ ਰੇਹੜੀ ਹੈ ਉਹ ਲੱਗੀ ਹੋਈ ਹੈ, ਰਸ ਸੈਂਟਰ ਆਪਣਾ ਬਣਿਆ ਹੋਇਆ, ਉੱਥੇ ਆ ਕੇ ਤੁਸੀਂ ਸਾਡੇ ਕੋਲ ਗੰਨੇ ਦਾ ਰਸ ਜ਼ਰੂਰ ਪੀਓ। ਇਹੀ ਤੁਹਾਡੀ ਸਾਨੂੰ ਸਪੋਰਟ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਇਕ comment ਕਰੋ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ ਵੀ ਜਿਹੜੇ ਪ੍ਰਚਾਰਕ ਹੈ Kirt ਦੀ ਗੱਲ ਕੇਵਲ ਕਰਦੇ ਨਹੀਂ, ਤੇ ਉਹ Kirt ਦਾ ਰੂਪ ਹੋ ਕੇ ਉਹ Kirt ਨੂੰ ਕਰਦੇ ਹੈ। ਸੋ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੁਹਾਡਾ ਵੀ ਧੰਨਵਾਦ, ਤੁਸੀਂ ਸਮਾਂ ਕੱਢ ਕੇ ਆਪਣੇ ਚੈਨਲ ਤੇ ਸਾਨੂੰ ਸਾਡੀ ਵੀਡੀਓ ਪਾਉਣ ਲਈ ਆਏ ਹੋ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।